ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਕਰੋਨਾ ਵਲੰਟੀਅਰਸ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਤੇ ਸਰਕਾਰ ਖਿਲਾਫ ਦੱਬ ਕੇ ਮੁਰਦਾਬਾਦ ਦੇ ਨਾਅਰੇ ਲਗਾਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਰੋਨਾ ਵਲੰਟੀਅਰ ਮਨਵਿੰਦਰ ਕੌਰ ਨੇ ਆਖਿਆ ਕਿ ਸਾਨੂੰ ਕਰੋਨਾ ਟਾਈਮ ਦੇ ਵਿੱਚ ਸਰਕਾਰ ਵੱਲੋਂ ਇਹ ਵਾਅਦਾ ਕਰਕੇ ਰੱਖਿਆ ਗਿਆ ਸੀ ਕਿ ਤੁਹਾਨੂੰ ਪੱਕਾ ਕੀਤਾ ਜਾਵੇਗਾ, ਪਰ ਹਾਲੇ ਤੱਕ ਪੱਕਾ ਤਾਂ ਕੀ ਬਹਾਲ ਤੱਕ ਨਹੀਂ ਕੀਤਾ ਗਿਆ ਤੇ ਨਾ ਹੀ ਸਾਨੂੰ ਤਨਖਾਹਾਂ ਦਿੱਤੀਆਂ ਗਈਆਂ ਨੇ।
ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੀਐਮ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿਆ ਨਾਮ ਆ ਤੁਹਾਡਾ ਜੀ? ਧਰਨਾ ਲਗਾਇਆ, ਉਸ ਬਾਰੇ ਜਾਣਕਾਰੀ।
ਮੇਰਾ ਨਾਮ ਮਨਵਿੰਦਰ ਕੌਰ ਹੈ ਜੀ। ਸਾਨੂੰ 2020 ਦੇ ਵਿੱਚ ਕਾਂਗਰਸ ਸਰਕਾਰ ਨੇ ਭਰਤੀ ਕੀਤਾ ਸੀ, ਜਦ ਕੋਵਿਡ ਆਇਆ ਸੀਗਾ। ਕੋਵਿਡ ਦੇ ਵਿੱਚ ਅਸੀਂ ਸਾਰਿਆਂ ਹੀ ਮੁਲਾਜ਼ਮਾਂ ਨੇ ਕੰਮ ਕੀਤਾ, ਸਾਡੇ 302 ਬੰਦੇ ਸੀ ਤੇ ਉਦੋਂ ਉਹਨਾਂ ਨੇ, ਮਾਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਕਰੋਨਾ ਜਿਹੜੇ ਵਾਰੀਅਰਸ ਨੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕੇ ਕਰਾਂਗੇ। ਪਰ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਸਾਡੀ ਹਲੇ ਤੱਕ ਕੋਈ ਸਾਰ ਨਹੀਂ ਲਈ। ਮਾਨ ਸਾਹਿਬ ਨੂੰ ਤਾਂ ਐ ਵੀ ਕਰੋਨਾ ਯੋਧੇ ਅੰਦਰ ਕੰਮ ਕਰ ਰਹੇ ਹੈ, ਪਰ ਰਜਿੰਦਰਾ ਦੇ ਵਿੱਚ ਜਿਹੜੀ ਵੀ ਭਰਤੀ ਹੋਈ ਹੈ, ਇਹ ਬਾਹਰਲੀ ਹੋਈ ਹੈ। ਸਾਡੇ ਕਰੋਨਾ ਵਾਲੇ ਸਿਰਫ ਚੰਦ ਕੁ ਬੰਦੇ ਨੇ ਜਿਹੜੇ ਅੰਦਰ ਕੰਮ ਕਰਦੇ ਨੇ। ਸੋ ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਕਰੋਨਾ ਯੋਧਿਆਂ ਨੂੰ ਆਪਦੀ ਡਿਊਟੀ ਤੇ ਦੁਬਾਰਾ ਤੋਂ ਬਹਾਲ ਕੀਤਾ ਜਾਵੇ। ਸਾਡੀ ਇਹੀ ਮੰਗ ਹੈ। ਜਿਹੜਾ ਅਸੀਂ ਹੁਣ ਭੀਖ ਮੰਗਦੇ ਫਿਰ ਰਹੇ ਹਾਂ, ਸਾਨੂੰ ਸਾਡੀਆਂ ਡਿਊਟੀਆਂ ਤੇ ਵਾਪਸ ਲਿਆ ਜਾਵੇ, ਕਿਉਂਕਿ ਅੱਜ ਤੱਕ ਇਤਿਹਾਸ ਗਵਾਹ ਵੀ ਜਦੋਂ ਕੋਈ ਫਲੱਡ ਆਇਆ ਹੈ, ਤਾਂ ਉਹਨਾਂ ਨੂੰ, ਫਲੱਡ ਵਾਲੇ ਬੰਦਿਆਂ ਨੂੰ ਸ਼ੁਰੂ ਤੋਂ ਹੀ ਰੈਗੂਲਰ ਕੀਤਾ ਗਿਆ ਹੈ। ਪਰ ਜੇ ਦੇਖਿਆ ਜਾਵੇ, ਵਿਸ਼ਵ ਮਹਾਮਾਰੀ ਦੇ ਵਿੱਚ ਅਸੀਂ ਕੰਮ ਕਰਕੇ ਸਾਨੂੰ ਇਹਨਾਂ ਨੇ ਇੱਥੋਂ ਫਾਰਗ ਕਰ ਦਿੱਤਾ ਸੀ। ਸੋ ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਦੁਬਾਰਾ ਬਹਾਲ ਕੀਤਾ ਜਾਵੇ।
ਕਿਸੇ ਮੰਤਰੀ ਨਾਲ ਗੱਲਬਾਤ ਹੋਈ ਆ ਤੁਹਾਡੀ ਜੀ ਇਸ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਅਸੀਂ ਬਹੁਤ ਸਾਰੇ ਧਰਨੇ ਲਗਾਏ ਨੇ ਜੀ, ਮੀਟਿੰਗਾਂ ਤੇ ਜਾਂਦੇ ਰਹੇ ਹਾਂ, ਪਰ ਸਾਡਾ ਕੋਈ ਵੀ ਹੱਲ ਅੱਜ ਤੱਕ ਨਹੀਂ ਹੋਇਆ।
ਸਿਹਤ ਮੰਤਰੀ ਨਾਲ ਗੱਲ ਹੋਈ ਹੈ ਤੁਹਾਡੀ ਪਹਿਲਾਂ ਜੀ?
ਸਿਹਤ ਮੰਤਰੀ ਨਾਲ ਜੀ ਬਹੁਤ ਵਾਰ ਜਾਏ, ਬਹੁਤ ਵਾਰ ਮੰਗ ਪੱਤਰ ਵੀ ਦਿੱਤੇ ਨੇ, ਪਰ ਹਾਲੇ ਤੱਕ ਉਹਨਾਂ ਨੇ ਸਾਡੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ, ਨਾ ਹੀ ਸਾਡਾ ਕੋਈ ਅੱਜ ਤੱਕ ਮਸਲਾ ਹੱਲ ਕੀਤਾ ਹੈ।
ਜੇਕਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਜੀ ਇਸ ਤੋਂ ਬਾਅਦ ਦਾ?
ਬਸ ਅਸੀਂ ਧਰਨੇ ਲਾਵਾਂਗੇ ਜੀ, ਮੁਜ਼ਾਹਰੇ ਕਰਾਂਗੇ, ਇਹੀ ਕਰ ਸਕਦੇ ਹਾਂ ਅਸੀਂ। ਸਾਨੂੰ 4 ਸਾਲ ਹੋ ਗਏ ਸੜਕਾਂ ਤੇ ਰੁਲ ਰਹੇ ਹਾਂ, ਸਾਡੇ ਵੀ ਬਾਲ ਬੱਚੇ ਨੇ, ਕਿਉਂਕਿ ਜਿਹੜੀਆਂ ਪਲੇਸਮੈਂਟ ਅਸੀਂ ਛੱਡ ਕੇ ਆਏ, ਉੱਥੇ ਅਸੀਂ ਜ਼ਿਆਦਾ ਦੁਬਾਰਾ ਜਾ ਕੇ ਬਹਾਲ ਨਹੀਂ ਹੋ ਸਕਦੇ। ਸਾਡੇ ਵੀ ਬਾਲ ਬੱਚੇ ਨੇ, ਅਸੀਂ ਸੜਕਾਂ ਉੱਤੇ ਰੁਲ ਰਹੇ ਹਾਂ। ਸਾਡੇ ਨਾਲ ਦੇ ਕੋਈ ਕਿਤੇ ਭਾਂਡੇ ਧੋਂਦਾ ਫਿਰਦਾ, ਕੋਈ ਕਿਤੇ ਭਾਂਡੇ ਧੋਂਦਾ ਫਿਰਦਾ। ਸਾਡੀਆਂ ਵੀ ਬਹੁਤ ਸਾਰੀਆਂ ਮੰਗਾਂ ਨੇ, ਪਰ ਅਸੀਂ ਮਾਨ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਾਨੂੰ ਵਾਪਸ ਲੈਤਾ ਜਾਵੇ, ਰਜਿੰਦਰਾ ਦੇ ਵਿੱਚ ਸਾਡੀਆਂ ਡਿਊਟੀਆਂ ਤੇ ਸਾਨੂੰ ਬਹਾਲ ਕੀਤਾ ਜਾਵੇ। ਡਿਊਟੀਆਂ ਤੇ ਹੀ ਨਹੀਂ ਲਿਆ ਜਾ ਰਿਹਾ, ਪੱਕਾ ਤਾਂ ਬਾਅਦ ਦੀ ਗੱਲ ਹੈ ਨਾ।
ਤਨਖਾਹਾਂ ਮਿਲ ਰਹੀਆਂ ਤੁਹਾਨੂੰ ਜੀ?
ਨਹੀਂ ਜੀ, ਸਾਨੂੰ ਫਾਰਗ ਕੀਤਾ ਹੋਇਆ ਸਰ, ਅਸੀਂ ਡਿਊਟੀਆਂ ਤੇ ਹੀ ਨਹੀਂ।
ਕਿੰਨੀ ਦੇਰ ਤੋਂ ਫਾਰਗ ਕੀਤਾ ਹੋਇਆ ਜੀ?
4 ਸਾਲ ਹੋ ਗਏ ਸਾਨੂੰ।
4 ਸਾਲ ਤੋਂ ਫਾਰਗ ਕੀਤਾ।
2021 ਦੇ ਵਿੱਚ ਸਾਨੂੰ ਫਾਰਗ ਕੀਤਾ ਗਿਆ ਸੀ ਤੇ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
प्रॉपर्टी बेचने और खरीदने के लिए संपर्क करें फेयर डील प्रॉपर्टीज।